ਜਿਹੜਾ ਚਿੱਟਾ ਬੜੀ ਤੇਜ਼ੀ ਨਾਲ ਬੜੇ ਛੋਟੇ ਛੋਟੇ ਬੱਚੇ ਜਿਹੜੇ ਉਹ ਵੇਚ ਰਹੇ ਆ, ਬੇਧੜਕ ਹੋ ਕੇ ਵੇਚ ਰਹੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ।
ਜਿਹੜਾ ਕੋਈ ਜ਼ਿਆਦਾ ਬੋਲਦਾ ਉਹਨੂੰ ਪਿਸਟਲਾਂ ਲੈ ਕੇ ਜਾਂ ਦਾਤਾ ਲੈ ਕੇ ਖੋਹਾਂ ਕਰਨੀਆਂ ਸ਼ੁਰੂ ਜਾਂ ਮਾਰ ਕੁਟਾਈ ਸ਼ੁਰੂ ਹੋ ਜਾਂਦੀ ਹੈ। ਬਾਜ਼ਾਰ ਡਰਦਾ ਇਸ ਗੱਲ ਤੋਂ।
ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਬੁਲਡੋਜ਼ਰ ਚਲਾਇਆ ਜਾ ਰਿਹਾ, ਪੀਲਾ ਪੰਜਾ ਚੱਲ ਰਿਹਾ, ਇਹ ਇੱਥੇ ਕੁਝ ਚੱਲਣਾ ਚਾਹੀਦਾ?
ਇੱਥੇ ਬਿਲਕੁਲ ਚੱਲਣਾ ਚਾਹੀਦਾ ਜੀ, ਬਿਲਕੁਲ ਚੱਲਣਾ ਚਾਹੀਦਾ। ਇੱਥੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਜਦੋਂ ਇੱਕ ਨਸ਼ੇੜੀ ਬੰਦਾ ਖੜਾ ਹੁੰਦਾ ਆ ਤਾਂ ਉਹਨੂੰ ਆਪਣੇ ਪਰਿਵਾਰ ਤੋਂ ਇਲਾਵਾ ਤਾਂ ਕੋਈ ਹੋਰ ਕਿੰਨਾ ਕੁੜੀ ਦੇਖਦੀ ਨਹੀਂ ਹੈਗੀ, ਤਾਂ ਉਹਦੇ ਲਈ ਉਹ ਇੱਕ ਛੇੜਨ ਦਾ ਕਾਰਨ ਉਹ ਸਭ ਤੋਂ ਵੱਡਾ ਬਣ ਜਾਂਦਾ ਆ। ਇਕੱਲੇ ਘਰ ਢਾਉਣ ਨਾਲ ਜਾਂ ਇਹਨਾਂ ਚੀਜ਼ਾਂ ਨਾਲ ਇਹੋ ਜਿਹਾ ਕੋਈ ਫਰਕ ਨਹੀਂ ਪੈਣ ਲੱਗਾ ਜਦ ਤੱਕ ਇਹਨਾਂ ਦੇ ਹੱਥ ਵੱਢ ਕੇ ਨਹੀਂ ਕਿੰਨਾ ਵਾ, ਚਾਹੇ ਤਾਲਿਬਾਨੀ ਸਜ਼ਾ ਕਹਿ ਲਓ ਇਹਨੂੰ, ਪਰ ਜਦ ਤੱਕ ਹੱਥ ਵੱਢ ਕੇ ਇਹੋ ਜਿਹੀ ਸਜ਼ਾ ਨਹੀਂ ਦਿੱਤੀ ਜਾਂਦੀ ਤਦ ਤੱਕ ਇਹੋ ਜਿਹਾ ਕੋਈ ਕਿੰਨਾ ਵਾ ਤੇ ਅਮਲੀ ਜਾਮਾ ਨਹੀਂ ਬਣਾਇਆ ਜਾ ਸਕਦਾ।
ਜੇ ਕਿਸੇ ਨੂੰ ਅਸੀਂ ਕੁਝ ਕਹਿੰਦੇ ਆ ਤੇ ਉਹ ਲੜਨ ਤੇ ਆ ਜਾਂਦਾ ਅੱਗੋਂ। ਬਾਜ਼ਾਰ ਵਾਲੇ ਇਸ ਚੀਜ਼ ਤੋਂ ਬਹੁਤ ਤੰਗ ਨੇ।
ਮੁਹੱਲੇ ਦੇ ਵਿੱਚ ਰਾਤ ਨੂੰ 7-8 ਵਜੇ ਤੋਂ ਬਾਅਦ ਕੋਈ ਲੇਡੀਜ਼ ਇਕੱਲੀ ਨਹੀਂ ਜਾ ਸਕਦੀ, ਕੋਈ ਕੁਛ ਨਹੀਂ ਹੋ ਸਕਦਾ।
ਪਰ ਮੈਂ ਆਪਣੇ ਏਰੀਆ ਦੇ ਵਿੱਚ ਬਿਲਕੁਲ ਨਸ਼ਾ ਨਹੀਂ ਵਿਕਣ ਦੇਣਾ। ਇਹ ਨਸ਼ਾ ਤਸਕਰਾਂ ਨੂੰ ਚੇਤਾਵਨੀ ਹੈ।
ਲੁਧਿਆਣੇ ਦਾ ਗਣੇਸ਼ ਨਗਰ ਰੋਡ ਸੁਰਖੀਆਂ ਦੇ ਵਿੱਚ ਨਜ਼ਰ ਆਉਂਦਾ ਦਿਖਾਈ ਦੇ ਰਿਹਾ, ਕਿਉਂਕਿ ਇੱਥੇ ਚਿੱਟੇ ਦਾ ਕਾਰੋਬਾਰ ਬਹੁਤ ਹੀ ਤੇਜ਼ੀ ਦੇ ਨਾਲ ਚੱਲਦਾ ਵੈ ਤੇ ਇੱਥੇ ਦੇ ਦੁਕਾਨਦਾਰ ਅਤੇ ਮਹੱਲਾ ਨਿਵਾਸੀ ਦੇ ਸਿਰਦਰਦੀ ਬਣਦੀ ਦਿਖਾਈ ਦੇ ਰਹੀ ਹੈ। ਕਾਫੀ ਪਰੇਸ਼ਾਨ ਵੀ ਨਜ਼ਰ ਆਉਂਦੇ ਦਿਖਾਈ ਦੇ ਰਹੇ। ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਮਹੱਲਾ ਨਿਵਾਸੀ ਇਕੱਠੇ ਹੋਏ ਨੇ, ਇੱਥੇ ਦੇ ਕੌਂਸਲਰ ਨੂੰ ਬੁਲਾਇਆ ਵਾ, ਪੁਲਿਸ ਨੂੰ ਸ਼ਿਕਾਇਤ ਦਰਜ ਕੀਤੀ ਹੈ ਕਿ ਜਿਹੜੇ ਚਿੱਟਾ ਵਪਾਰੀ ਨੇ ਉਹਨਾਂ ਤੇ ਜਿਹੜੇ ਕੀ ਹੈ ਨਕੇਲ ਕੱਸੀ ਜਾਵੇ। ਇਸ ਟਾਈਮ ਗੱਲਬਾਤ ਕਰਾਂਗੇ ਜਿਹੜੇ ਮਹੱਲਾ ਨਿਵਾਸੀ ਨੇ। ਕੀ ਨਾਮ ਹੈ ਸਰ ਤੁਹਾਡਾ?
ਬਲਵਿੰਦਰ ਸੈਣੀ ਜੀ।
ਬਲਵਿੰਦਰ ਜੀ, ਕਿਸ ਤਰ੍ਹਾਂ ਦਾ ਇੱਥੇ ਮਾਹੌਲ ਹੁੰਦਾ ਵਾ? ਕਿਹਾ ਜਾ ਰਿਹਾ ਕਿ ਚਿੱਟਾ ਵਪਾਰ ਬਹੁਤ ਤੇਜ਼ੀ ਨਾਲ ਤੇ ਧੜੱਲੇ ਨਾਲ ਚੱਲਦਾ।
ਜਿਹੜਾ ਚਿੱਟਾ ਬੜੀ ਤੇਜ਼ੀ ਨਾਲ ਬੜੇ ਛੋਟੇ ਛੋਟੇ ਬੱਚੇ ਜਿਹੜੇ ਉਹ ਵੇਚ ਰਹੇ ਆ, ਬੇਧੜਕ ਹੋ ਕੇ ਵੇਚ ਰਹੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਿਧੜਕ ਹੋ ਕੇ ਵੇਚਦੇ ਆ। ਇੰਨਾ ਕੁ ਬੁਰਾ ਹਾਲ ਹੈ ਇਸ ਇਲਾਕੇ ਦਾ ਨਸ਼ੇ ਦੇ ਬਾਰੇ ਕਿ ਆਪਾਂ ਦੱਸ ਨਹੀਂ ਸਕਦੇ। ਛੋਟੇ ਛੋਟੇ ਬੱਚੇ ਇਹਨੇ ਬਰਬਾਦ ਕਰਤੇ ਆ, ਵੱਡੇ ਦੇ ਜਿਹੜੇ ਛੋਟੇ ਛੋਟੇ ਬਰਬਾਦ ਕੀਤੇ ਹੋਏ ਆ। ਅਸੀਂ ਇਹੀ ਮੰਗ ਕਰਾਂਗੇ ਵਾਰ ਵਾਰ ਵੀ ਨਸ਼ਾ ਜਿਹੜਾ ਬਿਲਕੁਲ ਬੰਦ ਹੋਣਾ ਚਾਹੀਦਾ। ਇਹਨਾਂ ਤੇ ਸਖਤੀ ਨਾਲ ਕਾਰਵਾਈ ਕੀਤੀ ਆ, ਬੰਦਾ ਫੜਦੇ ਆ ਛੱਡਿਆ ਜਾਂਦਾ, ਫੜਦੇ ਛੱਡਿਆ ਜਾਂਦਾ।
ਪੰਜਾਬ ਸਰਕਾਰ ਦੇ ਵੱਲੋਂ ਤਾਂ ਯੁੱਧ ਨਸ਼ੇ
ਪੰਜਾਬ ਸਰਕਾਰ ਵੱਲੋਂ ਚੱਲ ਰਿਹਾ, ਪਰ ਜਿਹੜਾ ਜ਼ਮੀਨੀ ਲੈਵਲ ਜਿਹੜਾ ਇੰਨਾ ਵਧੀਆ ਕੰਮ ਨਹੀਂ ਹੋ ਰਿਹਾ ਜਿੰਨਾ ਹੋਣਾ ਚਾਹੀਦਾ।
ਅੱਛਾ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਬੁਲਡੋਜ਼ਰ ਚਲਾਇਆ ਜਾ ਰਿਹਾ, ਪੀਲਾ ਪੰਜਾ ਚੱਲ ਰਿਹਾ, ਇਹ ਇੱਥੇ ਕੁਝ ਚੱਲਣਾ ਚਾਹੀਦਾ?
ਇੱਥੇ ਬਿਲਕੁਲ ਚੱਲਣਾ ਚਾਹੀਦਾ ਜੀ, ਬਿਲਕੁਲ ਚੱਲਣਾ ਚਾਹੀਦਾ। ਇੱਥੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ, ਇੰਨਾ ਕੁ ਜ਼ਿਆਦਾ ਮਾੜਾ ਹਾਲ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇੰਨਾ ਜ਼ਿਆਦਾ ਮਾੜਾ ਹਾਲ।
ਅੱਛਾ, ਦੁਕਾਨਾਂ ਦੀ ਜੇਕਰ ਗੱਲ ਕਰੀਏ, ਤੁਸੀਂ ਵਪਾਰੀ, ਸਾਰੇ ਵਪਾਰੀ ਮੰਡਲ ਦੇ।
ਜੇ ਅਸੀਂ ਕਿਸੇ ਨੂੰ ਕਹਿੰਦੇ ਆ ਤਾਂ ਉਹ ਇਕੱਠੇ ਹੋ ਕੇ ਲੜਨ ਆ ਜਾਂਦੇ, ਮਾਰਨ ਕੁੱਟਣ ਆ ਜਾਂਦੇ ਆ, ਹਥਿਆਰ ਲੈ ਕੇ ਆ ਜਾਂਦੇ, ਦੁਕਾਨਾਂ ਭੰਨਦੇ ਆ। ਅਸੀਂ ਕੀ ਕਰੀਏ? ਅਸੀਂ ਤਾਂ ਦੁਕਾਨਦਾਰ ਆ, ਬਿਜ਼ਨਸ ਕਰਨਾ ਆਪਣਾ, ਅਸੀਂ ਤਾਂ ਡਰ ਕੇ ਬੈਠੇ ਲੜ ਹੀ ਸਕਦੇ ਨੇ, ਬੋਲ ਅਸੀਂ ਨਹੀਂ ਸਕਦੇ ਕਿ ਜੇ ਬੋਲਦੇ ਆ ਤੇ ਇਕੱਠੇ ਹੋ ਕੇ ਛੋਟੇ ਛੋਟੇ ਜਵਾਕ ਜਿਹੜੇ ਇਕੱਠੇ ਹੋ ਕੇ ਦਾਤਰ ਚੱਕੇ ਹੁੰਦੇ ਨੇ। ਆ 2-3 ਦਿਨ ਪਹਿਲਾਂ ਵੀ ਉਹ ਕਾਫੀ ਕਾਂਡ ਹੋ ਰਿਹਾ ਇੱਥੇ। ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਵੀ ਇਹਨਾਂ ਨੂੰ ਸਖਤੀ ਨਾਲ ਨੱਥ ਪਾਈ ਜਾਵੇ ਤਾਂ ਕਿ ਨਸ਼ਾ ਹੀ ਬੰਦ ਹੋਵੇ। ਜੋ ਗੁੰਡਾਗਰਦੀ ਇੱਥੇ ਹੋ ਰਹੀ ਹੈ ਬੇਤਹਾਸ਼ਾ, ਉਹ ਵੀ ਖਤਮ ਹੋਣੀ ਚਾਹੀਦੀ ਹੈ। ਲੋਕ ਬੇਧੜਕ ਹੋ ਕੇ ਆਉਣ ਜਾਣ, ਬੇਫਿਕਰ ਹੋ ਕੇ ਆਪਣਾ ਕੰਮ ਕਰ ਕਰਨ।
ਅੱਛਾ ਭਾਜੀ, ਜੇਕਰ ਗੱਲ ਕਰੀਏ ਅਸੀਂ ਆਪਣੇ ਪਰਿਵਾਰਾਂ ਦੀ, ਪਰਿਵਾਰਾਂ ਦੇ ਵਿੱਚ ਅਸੀਂ ਆਪਣੇ ਇਸ ਮਾਰਕੀਟ ਦੇ ਵਿੱਚ ਆ ਜਾ ਸਕਦੇ ਹਾਂ?
ਦੇਖੋ, ਜਦੋਂ ਇੱਕ ਨਸ਼ੇੜੀ ਬੰਦਾ ਖੜਾ ਹੁੰਦਾ ਆ ਤਾਂ ਉਹਨੂੰ ਆਪਣੇ ਪਰਿਵਾਰ ਤੋਂ ਇਲਾਵਾ ਤਾਂ ਕੋਈ ਹੋਰ ਕਿੰਨਾ ਕੁੜੀ ਦੇਖਦੀ ਨਹੀਂ ਹੈਗੀ, ਤਾਂ ਉਹਦੇ ਲਈ ਉਹ ਇੱਕ ਛੇੜਨ ਦਾ ਕਾਰਨ ਉਹ ਸਭ ਤੋਂ ਵੱਡਾ ਬਣ ਜਾਂਦਾ ਆ। ਤੇ ਲੋਕੀ ਵੀ ਅਕਸਰ ਇਸੇ ਚੀਜ਼ ਨੂੰ ਹੁੰਦੇ ਨੇ ਵੀ ਛੱਡੋ ਪਰਾਂ, ਇਹਨੇ ਨਸ਼ਾ ਕੀਤਾ ਹੋਇਆ ਜਾਂ ਕਿੰਨਾ ਮੈਨੂੰ ਆਪਣੇ ਆਪ ਦੀ ਸੋਝੀ ਨਹੀਂ ਹੈਗੀ, ਬਟ ਉਹਨੂੰ ਆਪਣੇ ਆਪ ਦੀ ਪੂਰੀ ਸੋਝੀ ਹੁੰਦੀ ਆ। ਤੇ ਸਾਡੀ ਇਹੀ ਮੰਗ ਹੈਗੀ ਆ ਵੀ ਜਿਹੜੇ ਇਹ ਨਸ਼ਾ ਤਸਕਰ ਹੈਗੇ ਆ, ਚੋਰ ਨਹੀਂ ਚੋਰ ਦੀ ਮਾਂ ਨੂੰ ਫੜੋ, ਜਿਹੜੇ ਇਸ ਤੋਂ ਵੱਡੀਆਂ ਮੱਛੀਆਂ ਹੈਗੀਆਂ ਨੇ ਉਹਨਾਂ ਨੂੰ ਹੱਥ ਪਾਇਆ ਜਾਵੇ ਤੇ ਉਹਨਾਂ ਨੂੰ ਖਤਮ ਕੀਤਾ ਜਾਵੇ, ਜ਼ਮੀਨੀ ਪੱਧਰ ਦੇ ਉੱਤੇ ਕੰਮ ਕੀਤਾ ਜਾਵੇ, ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ ਇਹਨਾਂ ਨੂੰ। ਇਕੱਲੇ ਘਰ ਢਾਉਣ ਨਾਲ ਜਾਂ ਇਹਨਾਂ ਚੀਜ਼ਾਂ ਨਾਲ ਇਹੋ ਜਿਹਾ ਕੋਈ ਫਰਕ ਨਹੀਂ ਪੈਣ ਲੱਗਾ ਜਦ ਤੱਕ ਇਹਨਾਂ ਦੇ ਹੱਥ ਵੱਢ ਕੇ ਨਹੀਂ ਕਿੰਨਾ, ਚਾਹੇ ਤਾਲਿਬਾਨੀ ਸਜ਼ਾ ਕਹਿ ਲਓ ਇਹਨੂੰ, ਪਰ ਜਦ ਤੱਕ ਹੱਥ ਵੱਢ ਕੇ ਇਹੋ ਜਿਹੀ ਸਜ਼ਾ ਨਹੀਂ ਦਿੱਤੀ ਜਾਂਦੀ ਤਦ ਤੱਕ ਇਹੋ ਜਿਹਾ ਕੋਈ ਕਿੰਨਾ ਤੇ ਅਮਲੀ ਜਾਮਾ ਨਹੀਂ ਬਣਾਇਆ ਜਾ ਸਕਦਾ।
ਅੱਛਾ, ਅਸੀਂ ਦੇਖਦੇ ਹਾਂ ਨਾ ਕਿ ਜਿਵੇਂ ਚੰਡੀਗੜ੍ਹ, ਚਲੋ ਆਪਾਂ ਆਪਣੇ ਦੇਸ਼ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਵੀ ਦੇਖ ਸਕਦੇ ਹਾਂ ਕਿ ਚਲੋ ਪੁਲਿਸ ਉੱਥੇ ਹੀ ਬਹੁਤ ਸਖਤ ਹੈਗੀ ਆ, ਉਸ ਕਾਨੂੰਨ ਨੂੰ ਲੈ ਕੇ ਬਹੁਤ ਸਖਤ ਹੈਗੀ ਆ, ਪਰ Ludhiana ਦੀ ਜੇਕਰ ਗੱਲ ਕਰੀਏ ਤੇ ਪੁਲਿਸ ਕਿਸ ਤਰ੍ਹਾਂ ਮੁਸਤੈਦ?
ਦੇਖੋ, ਪੁਲਿਸ ਦਾ ਕੰਮ ਜਿਹੜਾ ਹੈਗਾ ਆ ਕਿਤੇ ਨਾ ਕਿਤੇ ਤਾਂ ਇਫੈਕਟ ਪਾਉਂਦਾ ਹੀ ਆ, ਠੀਕ ਹੈ ਜੀ, ਚਾਹੇ ਉਹ ਰਾਜਨੇਤਾ ਕਹਿ ਲਈਏ, ਠੀਕ ਹੈ, ਜਿਹੜੇ ਦਖਲ ਅੰਦਾਜ਼ੀ ਹੈਗੀ ਆ ਪੁਲਿਸ ਦੇ ਕੰਮ ਦੇ ਵਿੱਚ, ਜੋ ਦਖਲ ਅੰਦਾਜ਼ੀ ਆਉਂਦੀ ਆ ਤਾਂ ਉਹ ਕੰਮ ਕਿਤੇ ਨਾ ਕਿਤੇ ਰੁਕੇਗਾ ਹੀ ਉਹ। ਜੇ ਪੁਲਿਸ ਨੂੰ ਫ੍ਰੀ ਹੈਂਡ ਵੀ ਦੇ ਦਿੱਤਾ ਜਾਵੇ ਤਾਂ ਕਿਤੇ ਨਾ ਕਿਤੇ ਫਿਰ ਪੁਲਿਸ ਵੀ ਆਪਣਾ ਉਹਦਾ ਦੁਰਉਪਯੋਗ ਕਰਦੀ ਹੈ। ਤੇ ਇਹ ਤਾਂ ਦੇਖੋ ਸਮੇਂ ਦੇ ਅਨੁਸਾਰ ਕਿੰਨਾ ਮੈਂ ਚੱਲਦਾ ਹੀ ਰਹਿੰਦਾ ਆ।
ਕਹਿ ਸਕਦੇ ਹਾਂ ਜੀ ਰਾਜਨੀਤਿਕ ਲੋਕ ਜਿਹੜੇ ਵਿੱਚ ਟੰਗ ਅੜਾਉਂਦੇ ਨੇ, ਇਹ ਕਹਿ ਸਕਦੇ ਆਪਾਂ?
ਜੀ ਬਿਲਕੁਲ, ਸਾਰੇ ਪੰਜੇ ਉਂਗਲਾਂ ਤਾਂ ਬਰਾਬਰ ਨਹੀਂ ਹੁੰਦੀਆਂ, ਬਟ ਕਿਤੇ ਨਾ ਕਿਤੇ ਤਾਂ ਵੀ ਜਿਹੜੇ ਰਾਜਨੀਤਿਕ ਲੋਕ ਆਪਣੇ ਫਾਇਦੇ ਲਈ ਆਪਣੀਆਂ ਵੋਟਾਂ ਦੀ ਖਾਤਰ ਅਗਲੇ ਕਿਤੇ ਨਾ ਕਿਤੇ ਦਖਲਅੰਦਾਜ਼ੀ ਜ਼ਰੂਰ ਕਰਦੇ ਨੇ।
ਬਿਲਕੁਲ। ਹਾਂ, ਹੋਰ ਵੀ ਨੇ। ਅੱਛਾ, ਕੀ ਨਾਮ ਆ ਸਰ ਤੁਹਾਡਾ?
ਮੇਰਾ ਪ੍ਰੀਤ ਨਾਮ ਹੈ ਜੀ।
ਪੁਨੀਤ ਜੀ, ਕੀ ਕੰਮ ਕਰਦੇ ਤੁਸੀਂ ਇੱਥੇ?
ਮੇਰੀ ਰੈਡੀਮੇਡ ਦੀ ਦੁਕਾਨ ਹੈ ਬਾਜ਼ਾਰ 'ਚ।
ਰੈਡੀਮੇਡ। ਕਿਸ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ ਹੈ? ਕਿਹਾ ਜਾ ਰਿਹਾ ਚਿੱਟਾ ਬਹੁਤ ਵਪਾਰ ਬਹੁਤ ਵਿਕਦਾ
ਇੱਥੇ ਹਰ ਗਲੀ ਦੇ ਵਿੱਚ ਚਿੱਟਾ ਵਿਕਦਾ ਜੀ, ਹਰ ਗਲੀ 'ਚ ਚਿੱਟਾ ਵਿਕਦਾ।
ਅੱਜ ਗਲੀ 'ਚ। ਸ਼ੁਰੂਆਤ ਕਿੱਥੋਂ ਹੁੰਦੀ ਸੀ ਪਹਿਲਾਂ ਜੇਕਰ ਗੱਲ ਕਰ ਲਈਏ?
ਸ਼ੁਰੂਆਤ ਤਾਂ ਹੁਣ ਦੇਖੋ, ਇਸ ਮਾਰਕੀਟ ਦਾ ਮਾਹੌਲ ਸ਼ੁਰੂ ਤੋਂ ਹੀ 4-5 ਸਾਲਾਂ ਤੋਂ ਜ਼ਿਆਦਾ ਖਰਾਬ ਹੋਣਾ ਸ਼ੁਰੂ ਹੋ ਗਿਆ, ਤੇ ਜੇ ਕਿਸੇ ਨੂੰ ਅਸੀਂ ਕੁਝ ਕਹਿੰਦੇ ਹਾਂ ਤੇ ਉਹ ਲੜਨ ਤੇ ਆ ਜਾਂਦਾ ਅੱਗੋਂ। ਬਾਜ਼ਾਰ ਵਾਲੇ ਇਸ ਚੀਜ਼ ਤੋਂ ਬਹੁਤ ਤੰਗ ਨੇ।
ਅੱਛਾ, ਜੇਕਰ ਅਸੀਂ ਪੁਲਿਸ ਨੂੰ ਇਤਲਾਹ ਦਿੰਦੇ ਹਾਂ, ਉਹ ਤੁਹਾਡੇ ਤੇ ਵਾਰ ਵੂਰ ਵੀ ਹੁੰਦਾ ਉਸ ਤੋਂ ਬਾਅਦ?
ਤੁਸੀਂ ਜੇ ਪੁਲਿਸ ਨੂੰ ਵੀ ਇਤਲਾਹ ਦਿੰਦੇ ਹੋ ਤੇ ਵੈਸੇ ਵੀ ਇੱਥੇ ਆਪਾਂ ਕਿਸੇ ਨੂੰ ਕਹਿੰਦੇ ਹਾਂ ਕਿ ਕੰਪਲੇਂਟ ਵੀ ਕਿਸੇ ਦੀ ਕਰਦੇ ਹਾਂ, ਤੇ ਉਹ ਵੈਸੇ ਹੀ 4-5 ਮੁੰਡੇ ਵੈਸੇ ਹੀ ਦੁਕਾਨ ਤੇ ਆ ਕੇ ਹੁੱਲੜਬਾਜ਼ੀ ਕਰਦੇ ਨੇ, ਫਿਰ ਕੁੱਟਮਾਰ ਕਰਦੇ ਨੇ।
ਅੱਛਾ, ਇੱਥੇ ਜਿਹੜੇ ਤੁਹਾਨੂੰ ਵਪਾਰ ਤੇ ਵੀ ਅਸਰ ਪੈਂਦਾ ਹੋਊਗਾ ਤੁਹਾਨੂੰ?
ਬਿਲਕੁਲ ਅਸਰ ਪੈਂਦਾ ਜੀ, ਬਾਜ਼ਾਰ 'ਚ ਬੈਠੇ ਹਾਂ, ਹੁਣ ਬਾਜ਼ਾਰ ਦੀ ਬਦਨਾਮੀ ਤਾਂ ਹੁੰਦੀ ਹੈ ਇਸ ਚੀਜ਼ ਤੋਂ।
ਅੱਛਾ, ਕੀ ਨਾਮ ਹੈ ਤੁਹਾਡਾ?
ਰਿਸ਼ਵ।
ਰਿਸ਼ਭ, ਕਿਸ ਤਰ੍ਹਾਂ ਦਾ ਕੀ ਕੰਮ ਕਰਦੇ ਤੁਸੀਂ ਪਹਿਲੇ?
ਮੇਰਾ ਹੋਟਲ ਹੈ ਜੀ ਰੋਡ ਤੇ।
ਹੋਟਲ ਹੈ।
ਹਾਂਜੀ ਹਾਂਜੀ, ਇਸ ਰੋਡ ਤੇ, ਗਣੇਸ਼ ਨਗਰ ਰੋਡ ਤੇ ਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਇੱਥੇ ਮਾਹੌਲ ਬਣ ਜਾਂਦਾ ਵਾ ਤੇ ਕਿਸ ਤਰ੍ਹਾਂ ਦਾ ਚਿੱਟੇ ਵਪਾਰ ਧੜੱਲੇ ਦੇ ਨਾਲ ਚੱਲਦਾ?
ਮਾਹੌਲ ਬਹੁਤ ਡਰ ਵਾਲਾ ਜੀ ਇੱਥੇ ਮੁਹੱਲੇ ਦੇ ਵਿੱਚ। ਰਾਤ ਨੂੰ 7-8 ਵਜੇ ਤੋਂ ਬਾਅਦ ਕੋਈ ਲੇਡੀਜ਼ ਇਕੱਲੀ ਨਹੀਂ ਜਾ ਸਕਦੀ, ਕੋਈ ਕੁਛ ਨਹੀਂ ਹੋ ਸਕਦਾ। ਕੁੱਟਮਾਰ ਡੇਲੀ ਦੀ ਹੈ ਇੱਥੇ, ਸਭ ਕੁਝ ਹੈਗਾ, ਸਭ ਕੁਝ ਨਸ਼ਾ ਵੀ ਵਿਕਦਾ, ਸਭ ਕੁਝ ਹੁੰਦਾ। ਤੁਸੀਂ 2 ਨੰਬਰ ਦੇ ਬਾਹਰ ਕਈ ਵਾਰੀ ਤੁਸੀਂ ਰਿਪੋਰਟਾਂ ਲਵਾਈਆਂ ਹੋਣੀਆਂ, ਉੱਥੇ ਇਕੱਠੇ ਹੁੰਦੇ ਲੋਕੀ ਸਾਰੇ। ਬਹੁਤ ਮਾਹੌਲ ਗੰਦਾ, ਕੋਈ ਫੈਮਿਲੀ ਵਾਲਾ ਮਾਹੌਲ ਨਹੀਂ ਹੈਗਾ ਏਰੀਆ ਦੇ ਵਿੱਚ। ਕੋਈ ਬਾਹਰੋਂ ਕਿਸੇ ਨੂੰ, ਈਵਨ ਕਿ ਕੋਈ ਰਿਸ਼ਤੇਦਾਰ ਵੀ ਕਿਸੇ ਨੂੰ ਮੁਹੱਲੇ 'ਚ ਬੁਲਾਉਣਾ ਹੋਵੇ ਨਾ, ਤਾਂ ਸ਼ਰਮ ਆਉਂਦੀ ਹੈ ਕਿ ਅਗਲੇ ਨੂੰ ਕਹੀਏ ਕਿ ਬਾਹਰ ਹੀ ਮਿਲ ਲੈ।
ਕਿ ਮੁਹੱਲੇ 'ਚ ਨਾ ਆਈ, ਕਿ ਮੁਹੱਲੇ ਦੇ ਵਿੱਚ ਸਾਡਾ ਮਾਹੌਲ ਬਹੁਤ ਖਰਾਬ ਹੋਇਆ ਹੋਇਆ ਇਸ ਚੀਜ਼ ਨੂੰ ਲੈ ਕੇ।
ਤੇ ਜੇਕਰ ਗੱਲ ਕਰੀਏ ਕਿਸੇ ਦਾ ਵਿਆਹ ਧਰਿਆ ਹੋਵੇ ਜਾਂ ਰਿਸ਼ਤੇ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੋਵੇ, ਵਿਵਾਦਾਂ ਦੇ ਵਿੱਚ ਤਾਂ ਪਹਿਲੀ ਮਹੱਲਾ ਵਾ।
ਹਾਂਜੀ, ਉਹ ਤਾਂ ਜ਼ਰੂਰ ਹੈਗਾ ਜੀ, ਵਿਵਾਦਾਂ ਦੇ ਵਿੱਚ ਮੁਹੱਲਾ ਤਾਂ ਹੈਗਾ ਹੀ ਆ। ਉਸ ਟਾਈਮ 'ਤੇ ਰੋਜ਼ ਦੀ ਕੋਈ ਨਾ ਕੋਈ ਖਬਰ ਲੱਗੀ ਹੁੰਦੀ ਹੈ ਮੁਹੱਲੇ ਦੀ। ਸਭ ਤੋਂ ਵੱਡੀ ਗੱਲ ਤਾਂ ਮੇਨ ਨਸ਼ਾ, ਜੇ ਨਸ਼ਾ ਬੰਦ ਹੋ ਜਾਊਗਾ ਸਾਰਾ ਕੰਮ ਆਪੇ ਬੰਦ ਹੋ ਜਾਣਾ।
ਇਸ ਨਸ਼ੇ ਨੇ ਕਿੰਨੀ ਕੁ ਨੌਜਵਾਨ ਲੈ ਡੁੱਬੇ ਨੇ?
ਬਹੁਤ ਨੌਜਵਾਨ ਜਾ ਰਹੇ ਨੇ ਇਸ ਟਾਈਮ, ਨਵੀਂ ਨਵੀਂ ਯੁਵਾ ਪੀੜ੍ਹੀ ਕੋਈ ਵੀ ਹੈ ਹੀ ਨਹੀਂ, ਕਿਸੇ 'ਚ ਕੋਈ ਹੈ ਹੀ ਨਹੀਂ ਸੰਘਰਸ਼, ਕੁਝ ਬਣਨਾ ਜਾਂ ਕੁਝ ਕਰਨਾ, ਸਾਰੇ ਨਸ਼ੇ ਨਸ਼ੇ ਨਸ਼ੇ, ਬਸ ਇਹੀ ਕਾਸੇ ਨੂੰ ਆ ਰਹੇ ਨੇ ਸਾਰੇ, ਹੋਰ ਕੋਈ ਤਾਂ ਕੰਮ ਹੀ ਹੈ ਨਹੀਂ ਕਿਸੇ ਦਾ ਕੋਈ ਚੀਜ਼ ਦਾ ਉਸ ਚੀਜ਼ ਨੂੰ ਲੈ ਕੇ।
ਅੱਛਾ, ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਟਿੰਕੂ ਸਟੂਡੀਓ ਰਜੇਸ਼ ਜੀ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਕਿ ਨਸ਼ੇ ਦੇ ਵਿੱਚ ਜਵਾਨੀ ਰੁਲਦੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਮਾਰਕੀਟ ਦੇ ਵਿੱਚ?
ਮਾਹੌਲ ਬਹੁਤ ਖਰਾਬ ਚੱਲ ਰਿਹਾ ਜੀ ਉਰੇ। ਸ਼ਾਮੀ ਮੁੰਡੇ ਨਿਕਲਦੇ ਪਤੇ ਮੋਟਰਸਾਈਕਲ ਚਾਰ ਚਾਰ ਮੁੰਡੇ ਨਿਕਲਦੇ ਆ, ਨਸ਼ੇ ਕਿਤੇ ਦੇ ਮਾੜਾ ਜਿਹਾ ਕਰੋ ਕੁਛ ਕਹੋ ਉਹਨਾਂ ਨੂੰ ਇਕੱਠੇ ਹੋ ਜਾਂਦੇ ਮਿੰਟਾਂ 'ਚ, ਉਹਨਾਂ ਹਥਿਆਰ ਉਹਨਾਂ ਦੇ ਕੋਲ ਹੁੰਦੇ ਆ।
ਤੇ ਇਹ ਜਿਹੜੇ ਛੋਟੇ ਬੱਚੇ ਹੁੰਦੇ ਆ, ਵੱਡੇ ਹੁੰਦੇ ਆ, ਕਿਸ ਤਰ੍ਹਾਂ ਦੇ ਹੁੰਦੇ ਨੇ?
ਇਹ ਛੋਟੇ 14 ਸਾਲ ਦੇ, 18 ਸਾਲ ਦੇ ਸਭ ਬੱਚੇ ਹੀ ਆ, ਮਿਕਸ ਹੀ ਆ ਇਹ।
ਇਹ ਜੜ ਉੱਗੀ ਕਿੱਥੋਂ ਹੈ?
ਬਸ ਜਦੋਂ ਚਿੱਟਾ ਲਿਆ ਇੱਥੋਂ ਨਵੇਂ ਨਵੇਂ ਬੰਦੇ ਜਿਹੜੇ ਆਈ ਜਾ ਰਹੇ ਆ, ਕਿਰਾਏਦਾਰ ਨਵੇਂ ਆਈ ਜਾ ਰਹੇ, ਮਕਾਨ ਲਈ ਜਾ ਰਹੇ ਆ। ਹਾਂ,
ਹਾਲਾਂਕਿ ਪੁਲਿਸ ਨੇ ਪਿੱਛੇ ਛਾਪਾਮਾਰੀ ਵੀ ਕੀਤੀ ਸੀ ਇੱਥੇ।
ਉਹ ਛੱਡ ਦਿੰਦੇ ਫਿਰ ਪੁਲਿਸ ਵਾਲੇ ਵੀ ਵਿੱਚੇ ਹੀ ਬੰਦੇ, ਕਹੋਗੇ ਸਾਨੂੰ ਕੋਈ ਸਬੂਤ ਨਹੀਂ ਮਿਲਿਆ ਜੀ, ਅਗਲੇ ਸਬੂਤ ਛੱਡਦੇ, ਅਗਲੇ ਨਿਕਲ ਜਾਂਦੇ ਅਗਲੇ, ਉਹ ਫੇਰ ਆ ਜਾਂਦੇ ਚੌੜੇ ਹੋ ਕੇ, ਫਿਰ ਦੁਕਾਨਦਾਰਾਂ ਵਾਲੇ ਹਮਲਾ ਕਰਦੇ ਆ, ਤੁਸੀਂ ਸਾਡੀ ਸ਼ਿਕਾਇਤ ਕੀਤੀ ਸੀਗੀ।
ਅੱਛਾ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਅਪਰਾਧ ਵੱਧਦਾ ਜਾ ਰਿਹਾ ਇਸ ਨਾਲ?
ਬਹੁਤ ਜ਼ਿਆਦਾ ਵੱਧ ਰਿਹਾ, ਬਹੁਤ ਜ਼ਿਆਦਾ ਹੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਜਿਹੜਾ ਮਾਹੌਲ ਹੋਰ ਤਣਾਅਪੂਰਨ ਹੁੰਦਾ, ਖਰਾਬ ਹੁੰਦਾ ਜਾ ਰਿਹਾ ਵਾ?
ਬਿਲਕੁਲ ਹੁੰਦਾ ਜਾ ਰਿਹਾ ਖਰਾਬ। ਹੁਣ ਇਕੱਲੇ ਇਕੱਲੇ ਜਾਣਾ ਹੋਵੇ ਡਰ ਲੱਗਦਾ, ਜਾਂਦੇ ਤੇ ਰਾਤੀ ਗੱਡੀ ਖੜ੍ਹੀ ਕਰੀ ਤਾਂ ਨਾ ਘਰ ਜਾਣਾ ਹੋਵੇ, ਸੋਚੀ ਰਾਹ ਕੋਈ ਮਿਲੀ ਨਾ ਜਾਵੇ, ਕੋਈ ਘੇਰ ਨਾ ਲਵੇ ਰਾਹ 'ਚ, ਬਹੁਤ ਡਰ ਲੱਗਦਾ ਰਾਤ ਨੂੰ। 10-11 ਵੀ ਡਰ ਲੱਗਦਾ ਹੁਣ ਤਾਂ, ਅੱਗੇ ਵਾਂਗੂ ਨਹੀਂ ਸੀਗਾ।
ਹਾਂ ਬਿਲਕੁਲ, ਮੇਰੇ ਨਾਲ ਇੱਥੇ ਗੌਰਵਜੀਤ ਸਿੰਘ ਗੋਰਾ ਦੇ ਛੋਟੇ ਭਰਾ ਸਿਮਰਜੀਤ ਸਿੰਘ ਸਿੰਮੂ ਮੌਜੂਦ ਨੇ, ਕਿਉਂਕਿ ਗੌਰਵਜੀਤ ਸਿੰਘ ਗੋਰਾ ਨੇ ਉਹਨਾਂ ਨੂੰ ਇੱਕ ਰਿਸਪੌਂਸਿਬਿਲਟੀ ਦਿੱਤੀ ਹੋਈ ਹੈ ਕਿ ਥੋੜ੍ਹੀ ਮੇਰੀ ਜਗ੍ਹਾ 'ਤੇ ਰਹਿ ਕੇ ਤੁਸੀਂ ਵੀ ਜਿਹੜਾ ਕਿ ਮੁਹੱਲੇ ਨਿਵਾਸੀ ਨਾਲ ਵਿਚਰ ਕੇ ਸਾਰੀ ਸਮੱਸਿਆ ਦਾ ਹੱਲ ਕਰਨਾ ਦਿਨ ਰਾਤ, ਸਵੇਰੇ ਸ਼ਾਮ। ਮੇਰੇ ਨਾਲ ਇਸ ਵਕਤ ਮੌਜੂਦ ਨੇ ਸਿੰਮੂ ਜੀ। ਇਸ ਮੁਹੱਲੇ ਨੂੰ ਗਣੇਸ਼ ਨਗਰ ਦਾ ਨਾਮ ਦਿੱਤਾ ਗਿਆ, ਇੱਕ ਰੱਬ ਦਾ ਨਾਮ ਦਿੱਤਾ ਗਿਆ, ਤੇ ਉੱਥੇ ਹੀ ਚਿੱਟਾ ਵਪਾਰ ਚੱਲਦਾ ਵਾ ਸ਼ਰੇਆਮ ਧੜੱਲੇ ਦੇ ਨਾਲ। ਵਪਾਰੀ ਪਰੇਸ਼ਾਨ ਨੇ। ਉਹਨਾਂ ਤੋਂ ਅਸੀਂ ਪੁੱਛਿਆ, ਉਹ ਕਹਿੰਦੇ ਕਿ ਜਵਾਨੀ ਪਹਿਲਾਂ ਘੱਟ ਸੀ ਤੇ ਹੁਣ ਐਡਵਾਂਸ ਹੋ ਗਈ ਹੈ ਚਿੱਟੇ ਦੇ ਵਿੱਚ। ਛੋਟੇ ਛੋਟੇ ਬੱਚੇ ਇਸ ਵਪਾਰ ਦੇ ਵਿੱਚ ਵੜ ਰਹੇ ਨੇ। ਕਿ ਗਣੇਸ਼ ਨਗਰ ਜਿਹੜਾ ਰੱਬ ਦਾ ਨਾਮ ਪਾਇਆ ਗਿਆ ਇਸ ਨਗਰ ਨੂੰ, ਕੀ ਹੁਣ ਪਿੱਛੇ ਜਾਵੇਗਾ ਜਾਂ ਅੱਗੇ ਜਾਵੇਗਾ?
ਦੇਖੋ, ਅੱਜ ਤੋਂ ਜੇ 15 ਕੁ ਦਿਨ ਪਿੱਛੇ ਚੱਲ ਜਾਈਏ, ਮੈਨੂੰ ਗਣੇਸ਼ ਨਗਰ ਮਾਰਕੀਟ ਵਾਲਿਆਂ ਨੇ ਬੁਲਾਇਆ ਸੀਗਾ ਕਿ ਇਸ ਏਰੀਏ 'ਚ ਨਸ਼ਾ ਬਹੁਤ ਵਿਕ ਰਿਹਾ। ਉਹਦੇ ਲਈ ਅਸੀਂ ACP ਸਾਹਿਬ ਕੋਲ ਗਏ ਸੀਗੇ। ACP ਸਾਹਿਬ ਨੇ ਸਿਵਲ ਡਰੈਸ ਦੇ ਵਿੱਚ ਇੱਥੇ ਮੁਲਾਜ਼ਮ ਭੇਜੇ ਸੀਗੇ। ਕੁਛ ਜਿਹੜੇ ਨਸ਼ਾ ਤਸਕਰ ਜਾਂ ਪੀਣ ਵਾਲੇ ਫੜੇ ਵੀ ਗਏ ਸੀ, ਆ ਬਿਲਕੁਲ ਇਸ ਚੌਂਕ 'ਚ ਫੜ ਕੇ ਲੈ ਗਏ ਸੀ ਜੀ ਮੁੰਡੇ, ਪਰ ਖੈਰ ਉਹਨਾਂ ਕੋਲ ਕੋਈ ਬਰਾਮਦੀ ਨਹੀਂ ਹੋਈ, ਉਹ ਛੁੱਟ ਗਏ।
ਫਿਰ 2 ਨੰਬਰ ਥਾਣਾ, ਇੱਧਰ 2 ਨੰਬਰ ਥਾਣਾ ਲੱਗਦਾ ਜੀ। 2 ਨੰਬਰ ਥਾਣੇ ਤੋਂ ਫਿਰ ਮੁਲਾਜ਼ਮ ਆਏ ਸੀ, ਉਹ ਵੀ ਇੱਥੇ ਸਿਵਲ ਡਰੈਸ 'ਚ ਕਾਫੀ ਦੇਰ ਬੈਠੇ ਰਹੇ। ਉਹ ਉਸ ਟਾਈਮ ਫਿਰ ਅਲਰਟ ਹੋ ਗਏ ਹੋਏ ਸੀਗੇ, ਨਸ਼ੇ ਵਾਲੇ ਆਏ ਨਹੀਂ। ਦੇਖੋ, ਪੁਲਿਸ ਮੁਲਾਜ਼ਮ ਆਏ ਸੀਗੇ, ਇਹਦੇ 'ਚ ਕੋਈ ਝੂਠ ਨਹੀਂ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਫੜਨ ਦੀ। ਪਰ ਜੇ ਆਪਾਂ ਕਿਸੇ ਦੂਜੇ ਦੌਰ ਤੇ ਆਈਏ, ਇਸ ਬਾਜ਼ਾਰ ਦੇ ਵਿੱਚ ਆਤੰਕ ਮਚਿਆ ਪਿਆ ਨਸ਼ੇ ਦਾ ਤੇ ਲੁੱਟਾਂ ਖੋਹਾਂ ਚੋਰੀਆਂ ਦਾ। ਰੋਜ਼ ਦਿਨ ਦਿਹਾੜੇ ਮੋਬਾਈਲ ਖੋਹ ਲੈਂਦੇ ਆ। ਇੱਥੇ ਜੇ ਕਹੀਏ ਇੱਕ ਕਾਲੀ ਐਕਟਿਵਾ ਤੇ ਵਿਦਆਊਟ ਨੰਬਰ ਪਲੇਟ ਤੋਂ ਮੁੰਡੇ ਆਉਂਦੇ ਆ ਜੀ। ਫਿਰ ਜਦੋਂ ਮਹੱਲਾ ਨਿਵਾਸੀ ਜਾਂ ਅਸੀਂ ਰਲ ਕੇ ਆਪ ਕੋਈ ਕੰਮ ਕਰਾਂਗੇ, ਕੋਈ ਕਾਰਵਾਈ ਕਰਾਂਗੇ, ਫਿਰ ਅਸੀਂ ਗਲਤ ਹੋ ਜਾਵਾਂਗੇ। ਪਰ ਮੈਂ ਖੁੱਲ੍ਹਾ ਕਹਿਣਾ ਚਾਹੁੰਦਾ ਵਾਂ ਕਿ ਸਾਡੇ ਏਰੀਏ ਦੇ ਵਿੱਚ ਮੈਂ ਨਸ਼ਾ ਨਹੀਂ ਵਿਕਣ ਦਾਂਗਾ। ਉਹਦੇ ਲਈ ਚਾਹੇ ਮੈਨੂੰ ਕੋਈ ਨੁਕਸਾਨ ਦਾ ਸਾਹਮਣਾ ਕਰਨਾ ਪਵੇ, ਮੈਨੂੰ ਫਰਕ ਨਹੀਂ ਪੈਂਦਾ ਇਹ ਗੱਲ ਤੋਂ, ਪਰ ਮੈਂ ਆਪਣੇ ਏਰੀਏ ਦੇ ਵਿੱਚ ਬਿਲਕੁਲ ਨਸ਼ਾ ਨਹੀਂ ਵਿਕਣ ਦੇਣਾ। ਇਹ ਨਸ਼ਾ ਤਸਕਰਾਂ ਨੂੰ ਚੇਤਾਵਨੀ ਹੈ ਤੇ ਇਹਦੇ ਲਈ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਮੈਂ ਕਵਾਂਗਾ ਭਾਈ, ਅਪੀਲ ਕਰਾਂਗਾ ਉਹਨਾਂ ਨੂੰ। ਉਹ ਸਾਡੇ ਕੋਲ ਕੁਝ ਵੀਡੀਓ ਐਵੀਡੈਂਸ ਹੈਗੇ ਆ ਜਿਹੜੇ ਅਸੀਂ ਤੁਹਾਨੂੰ ਵੀ ਦਵਾਂਗੇ ਤੇ ਉਹੀ ਐਵੀਡੈਂਸ ਜਿਹੜੇ ਅਸੀਂ ਕਮਿਸ਼ਨਰ ਸਾਹਿਬ, ACP ਸਾਹਿਬ ਸਾਰਿਆਂ ਨੂੰ ਦਵਾਂਗੇ, ਕਿਉਂਕਿ ਅਸੀਂ ਬਾਜ਼ਾਰ ਚੋਂ ਸਾਰੀ ਹੁਣ ਰਿਕਾਰਡਿੰਗ ਇਕੱਠੀ ਕਰ ਲਈ ਹੈ ਤੇ ਇਕੱਠੀ ਕਰਕੇ ਸਾਰੀ ਪੁਲਿਸ ਮੁਲਾਜ਼ਮ ਨੂੰ ਦਵਾਂਗੇ। ਇੱਥੇ ਆਉਣ ਵਾਲੇ ਸਮੇਂ 'ਚ ਮੀਟਿੰਗ ਵੀ ਕਰਾਵਾਂਗੇ। ACP ਸਾਹਿਬ ਵੀ ਆਏ ਸੀ, ਉਹਨਾਂ ਨੇ ਦੇਖਿਆ ਵੀ ਹੈ, ਪਰ ਉਸ ਟਾਈਮ ਉਹ ਨਸ਼ਾ ਤਸਕਰ ਜਿਹੜੇ ਭੱਜ ਗਏ। ਉਹਨਾਂ ਨੇ ਛੋਟੇ ਛੋਟੇ ਨਿਆਣੇ ਲਾਏ ਹੋਏ ਆ ਦਿਹਾੜੀਆਂ ਤੇ, ਜਿਹੜੇ 100 100 200-200 ਰੁਪਏ ਲੈ ਕੇ ਗਲੀਆਂ 'ਚ ਨਸ਼ਾ ਸਪਲਾਈ ਕਰਦੇ ਆ।
ਉਮਰ ਪਤਾ ਲੱਗ ਸਕਦੀ ਕਿ
12 ਸਾਲ, 15 ਸਾਲ, ਇੰਨੀ ਉਮਰ ਦੇ ਬੱਚੇ ਆ ਜੀ ਜਿਹੜੇ ਨਸ਼ਾ ਸਪਲਾਈ ਕਰਦੇ ਆ 100 100 200-200 ਰੁਪਏ ਲੈ ਕੇ। ਪਰ ਉਹ ਨਿਆਣੇ ਫੜਨ ਦਾ ਕੋਈ ਫਾਇਦਾ ਨਹੀਂ। ਜਿਹੜਾ ਮੇਨ ਇਹਨਾਂ ਨੂੰ ਡਿਲੀਵਰੀ ਦੇਣ ਆਉਂਦਾ ਇੱਥੇ, ਮੇਨ ਜਿਹੜਾ ਵੱਡਾ ਨਸ਼ਾ ਤਸਕਰ ਹੈ, ਜਿਹੜਾ ਮਗਰਮੱਛ ਹੈ, ਇਸ ਗੇਮ ਦੇ ਪਿੱਛੇ ਹੈ, ਉਹ ਇਹਨਾਂ ਨੂੰ ਫੜਨਾ ਚਾਹੀਦਾ। ਉਹਦੇ ਲਈ ਅਸੀਂ ਐਵੀਡੈਂਸ ਦੇ ਕੇ ਕਮਿਸ਼ਨਰ ਸਾਹਿਬ ਤੇ ਸਾਡੇ ACP ਸਾਹਿਬ ਸਾਰਿਆਂ ਨੂੰ ਜਾ ਕੇ ਦਵਾਂਗੇ ਐਵੀਡੈਂਸ ਕਿ ਇਹ ਨਸ਼ਾ ਸਾਡੇ ਏਰੀਏ 'ਚ ਅਸੀਂ ਨਸ਼ਾ ਨਹੀਂ ਵਿਕਣ ਦੇਣਾ ਜੀ।
ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਯੁੱਧ ਨਸ਼ਾ ਵਿਰੁੱਧ ਅਸੀਂ ਮੁਹਿੰਮ ਛੇੜੀ ਹੋਈ ਹੈ, ਡਰਾਈਵ ਚਲਾ ਰਹੇ ਹਾਂ ਲਗਾਤਾਰ। ਤੁਸੀਂ ਵੀ ਦੇਖੀ ਹੋਣੀ ਆ ਸੋਸ਼ਲ ਮੀਡੀਆ, ਟੀਵੀ ਤੇ ਖਬਰਾਂ ਅਸੀਂ ਵੀ ਚਲਾਈਆਂ ਕਿ ਪੀਲਾ ਪੰਜਾ ਉੱਥੇ ਚੱਲਿਆ, ਡੇਹਲੋਂ ਚੱਲਿਆ, ਕਾਰਾਵਾਰਾ ਚੱਲਿਆ, ਉੱਥੇ ਚੱਲਿਆ, ਮੁਹੱਲਿਆਂ ਦੇ ਵਿੱਚ ਚੱਲਿਆ, ਗਲੀ ਗਲੀ 'ਚ ਚੱਲਿਆ। ਗੱਲ ਕਰੀਏ ਤੁਹਾਡੇ ਮੁਹੱਲੇ ਕੌਂਸਲਰ ਦੇ ਵਿੱਚ, ਤੁਹਾਡੇ ਵਾਰਡ ਦੇ ਵਿੱਚ ਹੀ ਚੱਲਿਆ, ਤੇ ਇੱਥੇ ਕਿਉਂ ਨਹੀਂ ਚੱਲ ਪਾ ਰਿਹਾ?
ਆ ਤੁਹਾਡੇ ਸਾਹਮਣੇ ਹੈ ਜੀ, ਆ ਸਾਰਾ ਏਰੀਆ ਦੱਸ ਰਿਹਾ ਜੀ। ਪੀਲਾ ਪੰਜਾ ਜੇ ਚੱਲਿਆ ਹੁੰਦਾ ਤੇ ਸ਼ਾਇਦ ਇਦਾਂ ਦਾ ਦਿਨ ਦੇਖਣਾ ਹੀ ਨਾ ਪੈਂਦਾ। ਤੇ ਇੱਕ 14 ਨੰਬਰ ਗਲੀ 'ਚ ਮੇਰੇ ਖਿਆਲ ਪਹਿਲਾਂ ਵੀ ਨਸ਼ੇ 'ਚ ਕਿਸੇ ਨੇ ਚੱਕਿਆ ਸੀਗਾ, ਉਹ ਮੇਰੇ ਖਿਆਲ ਫਿਰ ਸਕਰੀਏ ਹੋਏ ਹੋਏ ਆ। ਹਾਲਾਤ ਜਿਹੜੇ ਵਿਗੜ ਚੁੱਕੇ ਆ। ਜੇ ਏਰੀਏ 'ਚ ਅੱਛਾ ਕੰਮ ਹੁੰਦਾ ਤੇ ਸ਼ਾਇਦ ਮੈਨੂੰ ਲੱਗਦਾ ਨਹੀਂ ਹੈ ਕਿ ਇਹ ਦਿਨ ਦੇਖਣਾ ਪੈਣਾ ਸੀ ਜੀ।
ਕਹਿੰਦੇ ਕਿ ਰਾਜਨੀਤੀ ਪਾਰਟੀਆਂ ਰਲੀਆਂ ਹੋਈਆਂ ਨੇ, ਕੀ ਲੱਗਦਾ?
ਤੇ ਇਹ ਤਾਂ ਭਾਜੀ ਹੁਣ ਮੈਂ ਕਹਿ ਤਾਂ ਰਿਹਾ, ਪਬਲਿਕ ਦੱਸ ਸਕਦੀ ਹੈ ਭਾਜੀ ਇਹਦੇ ਬਾਰੇ।
ਤੁਸੀਂ ਵੀ ਮੁਹੱਲੇ ਦੇ, ਤੁਹਾਨੂੰ ਰਿਸਪੌਂਸਿਬਿਲਟੀ ਦਿੱਤੀ ਗੋਰਾ ਜੀ ਨੇ।
ਮੈਂ ਦੱਸ ਤਾਂ ਦਿੱਤਾ ਜੀ, ਅਸੀਂ ਖੁੱਲ੍ਹ ਕੇ ਤੁਹਾਨੂੰ ਕਹਿ ਦਿੱਤਾ ਜੀ। ਵੈਸੇ ਮੈਂ ਤੁਹਾਨੂੰ ਦੱਸਦਾ, ਇਸ ਵਾਰਡ ਨੰਬਰ ਇਹ 79 'ਚ ਅਸੀਂ ਖੜੇ ਆ।
ਬਤੌਰ ਕੌਂਸਲਰ ਮੇਰੀ ਵਾਈਫ ਹੈ ਤੋਂ ਭਵਨੀਤ ਕੌਰ ਜੀ, ਇਧਰੋਂ ਵੱਡੇ ਭਾਈ ਸਾਹਿਬ ਗੋਰਾ ਜੀ ਕੌਂਸਲਰ ਹੈ, ਤੇ ਮੈਂ ਸਿਮਰਨ ਸਿੰਘ, ਮੈਂ ਆਪਣੇ ਇਲਾਕੇ ਦੀ ਸੇਵਾ ਕਰਦਾ ਵਾਂ ਤੇ ਮੈਂ ਖੁੱਲ੍ਹ ਕੇ ਕਹਿ ਰਿਹਾ ਜੀ।
ਦੇਖੇ ਆਪ ਆਪਣੇ ਅੱਖਾਂ ਨਾਲ?
ਬਿਲਕੁਲ ਜੀ, ਅਸੀਂ ਆਏ ਹਾਂ, ਨਾਲ ਆਏ ਆ ਜੀ। ਮੈਂ ਹਫਤਾ ਇੱਥੇ ਲਾਇਆ ਜੀ, ਸਿਵਲ ਡਰੈਸ 'ਚ ਪੁਲਿਸ ਮੁਲਾਜ਼ਮ ਨਾਲ ਆਏ ਆ। ਐਵੇਂ ਮੈਂ ਕਹਾਂ ਜੀ ਪੁਲਿਸ ਵੱਲੋਂ ਕੋਈ ਨਹੀਂ, ਪੁਲਿਸ ਆਪਣੇ 2 ਨੰਬਰ ਥਾਣੇ ਤੋਂ ਸਾਡੇ ਜਸਬੀਰ ਜੀ ਸੀ SHO ਸਾਹਿਬ, ਉਹ ਆਏ ਆ ਸਾਡੇ ਨਾਲ, ਉਹਨਾਂ ਨੇ ਮੁਲਾਜ਼ਮ ਭੇਜੇ ਆ। ਸਿਵਲ ਡਰੈਸ 'ਚ ਅਸੀਂ ਇੱਥੇ ਕਾਫੀ ਦੇਰ ਖੜੇ ਰਹੇ ਆ। ਉਹ 2 ਦਿਨ 4 ਦਿਨ ਨਜ਼ਰ ਨਹੀਂ ਆਏ, ਫਿਰ ਉਹ ਆਣੇ ਸ਼ੁਰੂ ਹੋ ਗਏ ਜੀ। ਸਾਡੇ 3 ਨੰਬਰ ਥਾਣੇ ਤੋਂ ਜਿਹੜੇ ਸਾਡੇ ACP ਬਣ ਗਏ, ਕੀ ਸੀ SHO ਸਾਹਿਬ ਦਾ ਨਾਂ? ਅਸ਼ੋਕ ਕੁਮਾਰ, ਪਵਨ ਕੁਮਾਰ ਜੀ, ਉਹਨਾਂ ਨੇ ਵੀ ਮੁਲਾਜ਼ਮ ਭੇਜੇ ਜੀ। ਲਖਬੀਰ ਸਿੰਘ ਆਏ, ਉਹਨਾਂ ਨੇ ਫੜੇ ਵੀ ਆ 2-4 ਬੰਦੇ, ਪਰ ਉਹ ਉਦੋਂ ਭੱਜ ਜਾਂਦੇ ਆ ਜੀ। ACP ਸਾਹਿਬ ਸਾਡੇ ਭਨੋਟ ਸਾਹਿਬ ਨੇ ਡਿਊਟੀ ਲਾਈ ਸੀ ਜੀ। ਇਹ ਇੱਕ ਰਿਐਲਿਟੀ ਹੈ, ਪੁਲਿਸ ਆਈ ਸੀ, ਪਰ ਹੱਲੇ ਤੱਕਰ ਉਹਦਾ ਜੇ ਆਪਾਂ ਕਹੀਏ ਕੋਈ ਸਾਨੂੰ ਫਾਇਦਾ ਨਹੀਂ ਮਿਲਿਆ। ਆ 2-4 ਦਿਨ ਰੁਕਿਆ, ਫਿਰ ਉਹੀ ਹਾਲਾਤ ਹੋ ਗਏ ਜੀ। ਜਿਹੜਾ ਕੋਈ ਜ਼ਿਆਦਾ ਬੋਲਦਾ ਉਹਨੂੰ ਪਿਸਟਲਾਂ ਲੈ ਕੇ ਜਾਂ ਦਾਤਾ ਲੈ ਕੇ ਖੋਹਾਂ ਕਰਨੀਆਂ ਸ਼ੁਰੂ ਜਾਂ ਮਾਰ ਕੁਟਾਈ ਸ਼ੁਰੂ ਹੋ ਜਾਂਦੀ ਹੈ। ਬਾਜ਼ਾਰ ਡਰਦਾ ਇਸ ਗੱਲ ਤੋਂ। ਜੇ ਇਹੀ ਮਾਹੌਲ ਸਾਡੇ ਏਰੀਆ 'ਚ ਰਿਹਾ ਤੇ ਅਸੀਂ ਪੂਰਾ ਬਾਜ਼ਾਰ ਬੰਦ ਕਰਕੇ ਜਿਹੜੀਆਂ ਚਾਬੀਆਂ ਵਾ ਉਹ ਅਸੀਂ ਕਮਿਸ਼ਨਰ ਸਾਹਿਬ ਦੇ ਟੇਬਲ ਤੇ ਰੱਖ ਦੇਣੀਆਂ, ਭਾਈ ਅਸੀਂ ਦੁਕਾਨਾਂ ਨਹੀਂ ਖੋਲ੍ਹ ਸਕਦੇ, ਇਹ ਦੁਕਾਨਾਂ ਫਿਰ ਤੁਸੀਂ ਆਪ ਹੀ ਖੋਲ੍ਹ ਲਓ ਭਾਈ, ਸਾਡੇ ਕੋਲ ਸੱਟਾਂ ਨਹੀਂ ਖਾ ਹੁੰਦੀਆਂ।
ਆ ਬਿਲਕੁਲ। ਮਣੀ ਜੀ, ਤੁਸੀਂ ਨੌਜਵਾਨ ਪੀੜ੍ਹੀ ਹੋ ਹਨਾ, ਤੁਸੀਂ ਅਕਸਰ ਹੀ ਨੌਜਵਾਨਾਂ ਨੂੰ ਮੋਟੀਵੇਸ਼ਨ ਕਰਦੇ ਹੋ, ਤੇ ਤੁਹਾਨੂੰ ਤੁਹਾਡੇ ਨਜ਼ਰੀਏ ਨਾਲ ਕਿਸ ਤਰ੍ਹਾਂ ਦਾ ਇੱਥੇ ਮੁਹੱਲਾ ਹੋਣਾ ਚਾਹੀਦਾ? ਜੇਕਰ ਅਸੀਂ 5 ਸਾਲ ਦੀ ਪਹਿਲੇ ਦੀ ਗੱਲ ਕਰ ਲਈਏ, 5 ਸਾਲ ਪਹਿਲਾਂ ਕੀ ਮਾਹੌਲ ਸੀ ਇੱਥੇ?
5 ਸਾਲ ਪਹਿਲਾਂ ਵੀ ਭਾਈ ਇਦਾਂ ਦਾ ਹੀ ਮਾਹੌਲ ਸੀਗਾ। ਐਵੇਂ ਤੁਹਾਨੂੰ ਕੀ 5 ਸਾਲ ਪਹਿਲਾਂ ਜਿਵੇਂ ਦੇਖੀ ਆਪਾਂ ਥੋੜਾ ਜਿਹਾ ਮਾਰਕੀਟ ਵਧੀਆ ਲੱਗਦੀ ਸੀ ਇਹ, ਮਤਲਬ ਮੁੰਡੇ ਦੇ ਖੜੇ ਹੋਣੇ ਜਾਂ ਜ਼ਿਆਦਾ ਇੰਨਾ ਹੁੰਦਾ ਨਹੀਂ ਸੀਗਾ ਇੱਥੇ। ਹੁਣ ਤਾਂ ਇੰਨਾ ਕੁ ਇੱਥੇ ਮਾਹੌਲ ਖਰਾਬ ਹੋਇਆ ਪਿਆ। ਜਿਵੇਂ ਮੈਂ ਉੱਧਰਲੇ ਪਾਸੋਂ ਆਣਾ, ਮੈਂ ਮਾਡਲ ਟਾਊਨ ਤੋਂ ਗੁਰਦੁਆਰੋਂ ਆਈ ਤੇ ਸ਼ਾਮੀ ਇੱਕ ਵਾਰ ਮੈਂ ਇੱਧਰੋਂ ਮੁੜ ਗਿਆ, ਦੋ ਤਿੰਨ ਮੁੰਡੇ ਚਾਰ ਖੜੇ ਸੀਗੇ, ਮੈਂ ਇੱਕਦਮ ਪਿੱਛੇ ਮੁੰਡੇ ਵੇਟ ਕਰ ਰਿਹਾ ਸੀ, ਕੀ ਚਾਹੀਦਾ ਕੀ ਚਾਹੀਦਾ, ਮੈਂ ਕੀ ਚਾਹੀਦਾ, ਨਾਲ ਹੀ ਮੈਂ ਕੀ ਹੋਇਆ, ਮੈਂ ਇੱਕਦਮ ਦਬਕੇ ਨਾਲ ਬੋਲਿਆ, ਉਹਨਾਂ ਨਾਲ ਹੀ ਦੂਜੇ ਨੇ ਮੋਟਰਸਾਈਕਲ ਸਟਾਰਟ ਕੀਤਾ ਨਿਕਲ ਗਏ। ਕਿ ਮਤਲਬ ਕੀ ਚਾਹੀਦਾ ਹੈ? ਰਾਤੀ 10:30 ਦਾ ਟਾਈਮ ਸੀਗਾ ਇੱਧਰਲੇ ਪਾਸੇ ਆ ਚੌਂਕ ਵਾਲੇ ਪਾਸੇ, ਕਿ ਕੀ ਚਾਹੀਦਾ ਤੁਹਾਨੂੰ, ਕਿ ਸ਼ਰੇਆਮ ਪੁੱਛਦੇ ਨੇ, ਕਿਉਂ ਪਤਾ ਮੁੰਡੇ ਆ ਰਹੇ ਨੇ, ਨਸ਼ਾ ਲੈਣ ਹੀ ਆਏ ਹੋਣੇ ਸਾਡੇ ਕੋਲ। ਇੰਨਾ ਕੁ ਇੱਥੇ ਮਾਹੌਲ ਖਰਾਬ ਹੋਇਆ ਪਿਆ। ਪਹਿਲਾਂ ਚਲੋ ਥੋੜਾ ਹੁੰਦਾ ਸੀਗਾ, ਮਾਰਕੀਟ ਵਧੀਆ ਸੀਗਾ ਚੱਲਦਾ, ਹੁਣ ਤਾਂ ਲੋਕੀ ਦੁਕਾਨ ਦੇ ਬਾਹਰ ਵੀ ਨਹੀਂ ਖੜਦੇ। ਅਗਲੇ ਕਹਿੰਦਾ ਮੈਂ ਬਾਹਰ ਖੜਾਂਗਾ, ਅੰਦਰ ਹੀ ਨਾ ਕੋਈ ਵੜ ਜੇ ਜਾਂ ਕੁਛ ਹੈ, ਕੋਈ ਦਿੱਕਤ ਪਰੇਸ਼ਾਨੀ ਨਾ ਹੋ ਜੇ।
ਖੌਫ ਦਾ ਮਾਹੌਲ ਬਣ ਗਿਆ।
ਪੂਰਾ ਜੀ ਪੂਰਾ, ਧਮਕੀਆਂ ਵੀ ਨਾਲ ਨਾਲ ਹੈ ਪੂਰੀਆਂ।
ਆ ਬਿਲਕੁਲ। ਅੱਛਾ
ਮੈਂ ਕੋਈ ਕਿਸੇ ਵੱਲ ਦੇਖੋ ਤੁਸੀਂ ਨਾਲ ਹੀ ਉਹ ਹਾਂ ਪੁੱਛ ਲੂ, ਹਾਂ ਓਏ ਕੀ ਹੈ ਦੱਸ, ਸਾਡੇ ਵੱਲ ਦੇਖਦਾ ਕਿਉਂ ਹੈ?
ਅੱਛਾ, ਓਕੇ, ਬੁਲੰਦ ਹੋ ਗਏ।
ਇੰਨਾ ਉਹਨਾਂ ਦੇ ਹੌਸਲੇ ਨੇ ਨਸ਼ੇੜੀਆਂ ਦੇ। ਹਾਂ ਉਹ ਕਹਿੰਦਾ ਹਾਂ ਦੱਸ ਨਾ, ਆਪਾਂ ਹੁਣ ਕੀ ਲੜ ਸਕਦੇ, ਪਰਿਵਾਰ ਵਾਲਾ ਬੰਦਾ ਕਹਿੰਦਾ ਫੈਕਟਰੀ ਜਾਣਾ, ਸਵੇਰੇ ਕੰਮ ਤੇ ਜਾਣਾ, ਪਰਿਵਾਰ ਨਾਲ ਲੰਘਣਾ, ਕੱਲ ਨੂੰ ਸਾਡੀ ਦੁਸ਼ਮਣੀ ਪੈ ਜੂਗੀ ਘਰ ਦੇ ਨਾਲ।
ਅੱਛਾ,
ਜੇ ਲੰਘਦਾ ਬੰਦਾ ਦੇਖ ਲੈਂਦਾ ਹੋਣਾ, ਮਾੜਾ ਮੋਟਾ ਬੋਲਦਾ ਹੋਣਾ, ਦੁਸ਼ਮਣੀ ਪਾ ਲੂਗਾ ਬੰਦਾ, ਤਾਂ ਛੱਡ ਪਰੇ ਯਾਰ, ਜੋ ਕਰਦੇ ਕਰਨ ਦੇ ਇਹਨਾਂ ਨੂੰ।
ਆ ਬਿਲਕੁਲ।
ਲੁਧਿਆਣੇ ਦਾ ਇਹ ਨਗਰ ਜਿਸ ਨੂੰ ਗਣੇਸ਼ ਨਗਰ ਨਾਂ ਤੇ ਪਹਿਚਾਨਿਆ ਜਾਂਦਾ ਵਾ ਤੇ ਪਿੱਛੇ ਜਨਮਪੁਰੀ ਲੱਗਦੀ ਹੈ, ਤੇ ਇਹ ਜਿਹੜਾ ਮੁਹੱਲਾ ਵਾ ਹੁਣ ਚਿੱਟੇ ਦੇ ਨਾਂ ਤੋਂ ਜਾਣਿਆ ਵੀ ਜਾ ਰਿਹਾ ਵਾ, ਵਿਵਾਦਾਂ ਦੇ ਵਿੱਚ ਵੀ ਰਹਿ ਰਿਹਾ ਵਾ ਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਲਈ ਸਿਰਦਰਦੀ ਬਣਦਾ ਜਾ ਰਿਹਾ। ਆ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਕੁਝ ਚੰਦ ਦੁਕਾਨਾਂ ਹੀ ਖੁੱਲੀਆਂ ਹੋਣਗੀਆਂ ਤੇ ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਕਈ ਤਾਂ ਦੁਕਾਨਦਾਰ ਇੰਨੇ ਕੁ ਪਰੇਸ਼ਾਨ ਹੋ ਗਏ ਆ ਕਿ ਉਹਨਾਂ ਨੇ ਦੁਕਾਨਾਂ ਹੀ ਆਪਣੀਆਂ ਬੰਦ ਕਰ ਦਿੱਤੀਆਂ ਨੇ। ਤੇ ਦੂਜੇ ਪਾਸੇ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਤਸਵੀਰ ਕਿ ਚੰਦ ਦੁਕਾਨਾਂ, ਮੈਂ ਪਹਿਲੇ ਵੀ ਤੁਹਾਨੂੰ ਕਿਹਾ ਕਿ ਚੰਦ ਦੁਕਾਨਾਂ ਖੁੱਲੀਆਂ ਹੋਣਗੀਆਂ ਤੇ ਕਈ ਦੁਕਾਨਾਂ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ। ਇਹ ਹਾਲਾਤ ਜਿਹੜੇ ਕਿ ਹੈ Ludhiana ਦੇ ਗਣੇਸ਼ ਨਗਰ ਦੇ ਬਣੇ ਪਏ। ਪਰ ਜਿਹੜੀ ਪੁਲਿਸ ਦੀ ਗਸ਼ਤ ਹੈ, ਦੱਸਿਆ ਜਾ ਰਿਹਾ ਕਿ ਇੱਥੇ ਸਿਵਲ ਡਰੈਸ ਵਿੱਚ ਕੀਤੀ ਗਈ ਸੀ, ਪਰ ਬਰਾਮਦਗੀ ਕੁਝ ਨਹੀਂ ਹੋਈ। ਵੱਡੇ ਮਗਰਮੱਛ ਨੂੰ ਕਿਸ ਤਰ੍ਹਾਂ ਫੜਿਆ ਜਾਏਗਾ, ਇਹ ਸਿਆਸੀ ਪਾਰਟੀਆਂ ਵੀ ਸਵਾਲ ਪੰਜਾਬ ਸਰਕਾਰ ਤੋਂ ਪੁੱਛਦੀਆਂ ਪਈਆਂ ਸੀਗੀਆਂ ਤੇ ਇਹ ਜਨਤਾ ਵੀ ਜਿਹੜੀ ਹੁਣ ਪੁੱਛ ਰਹੀ ਨਜ਼ਰ ਆ ਰਹੀ ਹੈ। ਕਿਸ ਤਰ੍ਹਾਂ ਹੱਲ ਹੋਏਗਾ, ਕਦੋਂ ਇਹ ਚਿੱਟੇ ਦਾ ਵਪਾਰ ਇੱਥੋਂ ਦੀ ਖਤਮ ਹੋਏਗਾ, ਕਦੋਂ ਲੋਕਾਂ ਦੇ ਮਨਾਂ 'ਚੋਂ ਇਹਨਾਂ ਦੇ ਪ੍ਰਤੀ ਡਰ ਖੌਫ ਖਤਮ ਹੋਏਗਾ, ਪੁਲਿਸ ਕਿਸ ਤਰ੍ਹਾਂ ਆਪਣੀ ਡਿਊਟੀ ਨਿਭਾਵੇਗੀ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੈਗਾ। ਜੁੜੇ ਹੋ Ludhiana ਦੇ ਵਿੱਚ ਸੇਵਾ ਯੁਵਮ ਮੇਰੀ ਰਿਪੋਰਟ ਸੰਜੇ ਨਾਲ। ਧੰਨਵਾਦ।